ਤੁਸੀਂ ਦੇਖ ਰਹੇ ਜੀ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਹਲਕਾ ਤਰਨਤਾਰਨ ਵਿਧਾਨ ਸਭਾ ਵੱਖ-ਵੱਖ ਚੋਣ ਪ੍ਰਚਾਰ ਕਰਨ ਦੇ ਲਈ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੁੱਜੇ। ਬਾਦਲ ਦੇ ਵੱਲੋਂ ਲਗਾਤਾਰ ਦੂਜੇ ਦਿਨ ਵੀ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ। ਝਾੜੂ ਦਿੱਲੀ ਵਾਲੇ ਨੇ ਪੰਜਾਬ ਨੂੰ ਇੱਕ ਗੈਸਟ ਹਾਊਸ ਸਮਝਿਆ, ਜਦ ਚਾਹੁੰਦੇ ਨੇ ਸੈਰ ਕਰਨ ਆ ਜਾਂਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵਿਸ਼ੇਸ਼ ਤੌਰ ਤੇ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਉਸ ਨੂੰ ਦੇਖਦਿਆਂ ਹੋਇਆਂ, ਪਹਿਲੀ ਕਦਮੀ ਕਰਦਿਆਂ ਹੋਇਆਂ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵੱਖ-ਵੱਖ ਪਿੰਡੋਂ ਪਿੰਡੀ ਚੋਣ ਪ੍ਰਚਾਰ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪੁੱਜ ਰਹੇ ਨੇ। ਉਹਨਾਂ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਗੁਲਰਾਜ ਸਿੰਘ ਰਾਣੀਕੇ, ਪਾਰਟੀ ਦੇ ਜਨਰਲ ਸਕੱਤਰ ਇਕਬਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਤਰਨਤਾਰਨ ਦੇ ਜਥੇਦਾਰ ਅਰਵਿੰਦਰਪਾਲ ਸਿੰਘ ਪੱਖੋਕੇ ਅਤੇ ਕਾਰਜਕਾਰਨੀ ਕਮੇਟੀ ਮੈਂਬਰ ਗੁਰਸੇਵਕ ਸਿੰਘ ਸੇਖ, ਗੁਰਦੀਪ ਸਿੰਘ ਵਲਟੋਹਾ ਵੀ ਸ਼ਾਮਿਲ ਸਨ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦੂਜੇ ਦਿਨ ਵੀ ਹਲਕਾ ਤਰਨਤਾਰਨ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਅਤੇ ਹਲਕਾ ਤਰਨਤਾਰਨ ਦੇ ਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਪੰਜਾਬ ਨੂੰ ਬਚਾਉਣਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਹਲਕਾ ਤਰਨਤਾਰਨ ਵਿਧਾਨ ਸਭਾ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਸਰਕਾਰ ਬਣੇਗੀ ਅਤੇ ਪਹਿਲੇ ਹਫ਼ਤੇ ਦੇ ਵਿੱਚ ਹੀ ਸਾਰੀਆਂ ਮੰਗਾਂ ਲਾਗੂ ਕੀਤੀਆਂ ਜਾਣਗੀਆਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਿਉਂਕਿ ਸਾਨੂੰ ਦਰਦ ਹੈ, ਅਸੀਂ ਤੁਹਾਡੇ ਵਿੱਚੋਂ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ, ਸਾਡਾ ਪੰਜਾਬ ਘਰ ਹੈ। ਆਹ ਤਾਂ ਸੈਰ ਕਰਨ ਵਾਸਤੇ ਆਉਂਦੇ ਆ, ਇਹਨਾਂ ਵਾਸਤੇ ਤਾਂ ਪੰਜਾਬ ਗੈਸਟ ਹਾਊਸ ਹੈ। ਆ ਗਏ, ਜਿੰਨਾ ਟਾਈਮ ਥੋੜਾ ਮੋਟਾ ਟਾਈਮ ਲਾਇਆ, ਫਿਰ ਭੱਜ ਗਏ। ਇਸ ਕਰਕੇ ਬੀਬੀ ਜੀ ਸਾਡੇ ਉਮੀਦਵਾਰ ਹੈ, ਪੜ੍ਹੇ ਲਿਖੇ ਹੈ, ਪ੍ਰਿੰਸੀਪਲ ਹੈ। ਦੂਜੇ ਪਾਸੇ ਮੈਂ ਉਹਦਾ ਨਾਂ ਹੀ ਨਹੀਂ ਲੈਣਾ ਚਾਹਣਾ, ਗੱਦਾਰ ਹੈ, ਜਿਹੜਾ ਆਪਣੀ ਮਾਂ ਪਾਰਟੀ ਨੂੰ ਛੱਡ ਦੂਗਾ ਦੋ ਗਨਮੈਨਾਂ ਪਿੱਛੇ, ਜਿਹੜਾ ਦੋ ਜਿਪਸੀਆਂ ਪਿੱਛੇ ਪੁਲਿਸ ਦੇ ਉਹਨਾਂ ਛੱਡ ਦੂਗਾ, ਉਹਨੂੰ ਐ ਨਹੀਂ ਪਤਾ ਆ ਗਨਮੈਨ ਗੁਨਮੈਨ ਤਾਂ ਕਿੰਨੀ ਦੇਰ ਰੱਖ ਲੇਗਾ, ਸਾਲ ਰੱਖ ਲੇਗਾ। ਉਹਦੇ ਬਾਅਦ ਉਹਤੋਂ ਬਾਅਦ ਤਾਂ ਆਈ ਗਨਮੈਨ ਦੇ ਹੱਥ ਡਾਂਗ ਹੋਊਗਾ, ਤੂੰ ਸੜਕੋਂ ਸੜਕੀ ਭੱਜਿਆ ਫਿਰੇਗਾ। ਐ ਛੋਟੀ ਸੋਚ ਵਾਲੇ ਲੋਕ ਤੁਹਾਡੀ ਅਗਵਾਈ ਨਹੀਂ ਕਰ ਸਕਦੇ, ਕੁਰਬਾਨੀ ਵਾਲੇ ਚਾਹੀਦੇ ਆ। ਪਰਿਵਾਰ ਦੇਖੋ, ਧਰਮੀ ਫੌਜੀ ਦੇ ਪਰਿਵਾਰ ਹੈ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਫੌਜ ਛੱਡਿਆ ਏ। ਇਹ ਤੋਂ ਵੱਡੀ ਦੇਣ ਕੀ ਹੈ? ਅੱਜ ਲੋੜ ਆ ਆਪਾਂ ਨੂੰ ਇਹਨਾਂ ਦਾ ਸਾਥ ਦੇਣ ਦੀ।
ਇਹ ਜੇ ਗੱਦਾਰਾਂ ਦੀ ਨਹੀਂ। ਇਸ ਕਰਕੇ ਕੁਛ ਮਰਜ਼ੀ ਹੋ ਜੇ, ਮੈਨੂੰ ਤੁਹਾਡੇ ਮਾਣ ਹੈ, ਮੈਂ ਦੋ ਦਿਨ ਦਾ ਤੁਹਾਡੇ ਤੇ ਜਾ ਰਿਹਾ। ਮੈਂ ਲੋਕਾਂ ਦਾ ਜੋਸ਼ ਦੇਖਿਆ। ਇਕੱਠੇ ਹੋ ਜਾਓ, ਇੱਕ ਮੁੱਠ ਹੋ ਜਾਓ, ਫੈਸਲਾ ਕਰ ਲਓ ਕਿ ਤਰਨ ਤਾਰਨ ਹਲਕੇ ਤੋਂ ਪੰਜਾਬ ਬਚਾਉਣ ਆ ਗਈ। ਉਸੇ ਦਿਨ ਤੋਂ ਆਟਾ ਦਾਲ ਸਕੀਮ ਚਾਲੂ ਹੋ ਜੂਗੀ, ਸ਼ਗਨ ਸਕੀਮ ਚਾਲੂ ਹੋ ਜੂਗੀ, ਦਸ ਲੱਖ ਰੁਪਏ ਦਾ ਮੈਡੀਕਲ ਇੰਸ਼ੋਰੈਂਸ, ਕਿਤੇ ਮਰਜ਼ੀ ਹਸਪਤਾਲ ਜਾ ਕੇ ਇਲਾਜ ਕਰਾ ਲਿਓ, ਮੁਫਤ ਪੜ੍ਹਾਈ ਕਰ ਦਾਂਗੇ ਸਾਰਿਆਂ ਵਾਸਤੇ, ਤੇ ਜਿਨ੍ਹਾਂ ਕੋਲੇ ਟਿਊਬਵੈੱਲ ਕਨੈਕਸ਼ਨ ਨਹੀਂ, ਪਹਿਲੇ ਹੀ ਹਫਤੇ ਦੇ ਦੂੰਗਾ ਮੈਂ ਸਾਰਿਆਂ ਨੂੰ। ਅੱਜ ਤੇ ਕੱਲ ਭਗਵੰਤ ਮਾਨ ਆ ਕੀ ਕਹਿੰਦਾ? ਕਹਿੰਦਾ ਜੀ ਮੈਂ ਹੁਣ ਜਿਹੜਾ ਤੁਸੀਂ ਮੈਨੂੰ ਜਿਤਾਇਆ ਵੋਟਾਂ ਕਰਕੇ, ਮੈਨੂੰ ਹੈਲੀਕਾਪਟਰ ਮਿਲਿਆ, ਹੁਣ ਮੈਂ ਹੜ੍ਹ ਹੜ੍ਹ ਜਿੱਥੇ ਆਏ ਆ ਉਹਨਾਂ ਦੀ ਮਦਦ ਵਾਸਤੇ ਮੈਂ ਹੈਲੀਕਾਪਟਰ ਦੇ ਰਿਹਾ। ਉਹਨੂੰ ਐ ਨਹੀਂ ਪਤਾ ਹੈਲੀਕਾਪਟਰ ਦਾ ਚਾਰ ਪਾਉਣਾ ਹੈ। ਲੋਕਾਂ ਨੂੰ ਡੀਜ਼ਲ ਚਾਹੀਦਾ, ਲੋਕਾਂ ਨੂੰ ਮੋਟਰਾਂ ਚਾਹੀਦੀਆਂ, ਲੋਕਾਂ ਨੂੰ ਪੰਪ ਚਾਹੀਦੇ ਆ, ਲੋਕਾਂ ਨੂੰ ਬੋਰੀਆਂ ਚਾਹੀਦੀਆਂ, ਜੇਸੀਬੀ ਚਾਹੀਦੀਆਂ, ਜੋ ਟਰੈਕਟਰ ਦੇ ਉੱਤੇ ਤੇਲ ਚਾਹੀਦਾ, ਉੱਥੇ ਰਾਸ਼ਨ ਚਾਹੀਦਾ, ਉੱਥੇ ਦਵਾਈਆਂ ਚਾਹੀਦੀਆਂ। ਨਹੀਂ, ਹੈਲੀਕਾਪਟਰ ਦੇ ਕੇ ਜਾ ਰਹੇ। ਜਿਹੜੇ ਬੰਦੇ ਨੂੰ ਐ ਨਹੀਂ ਪਤਾ ਕਿ ਲੋੜ ਕੀ ਹੈ, ਉਹ ਮੁੱਖ ਮੰਤਰੀ ਆਪਣਾ। ਸਮੇਂ 'ਚ ਅਸੀਂ ਚਾਰ ਮਹੀਨੇ ਪਹਿਲੇ ਤਿਆਰੀ ਕਰ ਲੈਂਦੇ ਸੀ ਹੜ੍ਹਾਂ ਦੀ, ਪਹਿਲੇ ਹੀ ਬੰਦ ਪੱਕੇ ਕਰ ਲੈਂਦੇ ਸੀ, ਜੇਸੀਬੀ ਲਾ ਕੇ ਸਰਕਾਰ ਲੱਗ ਜਾਂਦੀ ਸੀ ਤੇ ਮੌਸਮ ਜਿੰਨਾ ਮਰਜ਼ੀ ਮਾੜਾ ਹੋਏ ਤੇ ਅਸੀਂ ਪਾਣੀ ਕੱਢ ਦਿੰਦੇ ਹੁੰਦੇ ਸੀ। ਆ ਤਾਂ ਨਲਾਇਕ ਹੈ, ਇਹਨੂੰ ਪਤਾ ਹੀ ਨਹੀਂ। ਮੈਂ ਅਫਸਰਾਂ ਨੂੰ ਪੁੱਛਿਆ, ਕਹਿੰਦਾ ਚਾਰ ਸਾਲ ਹੋ ਗਏ, ਇੱਕ ਮੀਟਿੰਗ ਨਹੀਂ ਕੀਤੀ, ਇੱਕ ਬੰਦ ਸਾਫ਼ ਨਹੀਂ ਕੀਤਾ, ਇੱਕ ਬੰਦ ਪੱਕਾ ਨਹੀਂ ਕੀਤਾ ਇਹਨਾਂ ਨੇ ਚਾਰ ਸਾਲਾਂ 'ਚ। ਨੁਕਸਾਨ ਦੇਖੋ ਕਿੰਨਾ ਹੋ ਗਿਆ। ਜੇ ਪੰਜਾਬ ਨੂੰ ਬਚਾਉਣਾ, ਜੇ ਕਿਸਾਨੀ ਨੂੰ ਬਚਾਉਣਾ, ਜੇ ਆਪਣੇ ਗਰੀਬ ਜਨਤਾ ਨੇ ਬਚਣਾ ਹੈ, ਆਪਣੇ ਕੋਲੇ ਹੁਣ ਤਜਰਬੇ ਕਰਨ ਦਾ ਸਮਾਂ ਨਹੀਂ ਹੈ। ਅਕਾਲੀ ਦਲ ਲਿਆਓ, ਆਪਣੀ ਆਪਣੀ ਪੰਜਾਬ ਦੀ ਪਾਰਟੀ, ਆਪਣੀ ਕੌਮ ਦੀ ਜਥੇਬੰਦੀ, ਤਾਂ ਬਚਾਂਗੇ। ਜੇ ਹੁਣ ਵੀ ਕਿਤੇ ਗੱਲਾਂ ਚ ਆ ਗਏ, ਲਾਰਿਆਂ ਚ ਆ ਗਏ, ਆ ਜੀ ਅੱਜ ਝਾੜੂ ਵਾਲੇ ਨੂੰ ਪਾ ਦਿਓ, ਇਹਨਾਂ ਦੀ ਸਰਕਾਰ ਹੈ। ਆ ਚਾਰ ਸਾਲ ਸਰਕਾਰ ਨੇ ਆਪਾਂ ਨੂੰ ਕੋਈ ਅੰਬ ਦਿੱਤੇ? ਚਾਰ ਸਾਲ ਹੋਏ ਹੁਣ ਸਰਕਾਰ ਬਣੀ ਨੂੰ, ਡੱਕਾ ਨਹੀਂ ਤੋੜਿਆ। ਜੇ ਤੁਸੀਂ ਪੰਜਾਬ ਨੂੰ ਬਚਾਉਣਾ, ਤਰਨ ਤਾਰਨ ਵਾਲੇ ਤੁਸੀਂ ਬਚਾ ਸਕਦੇ ਹੋ। ਤੁਸੀਂ ਇਸ ਬਾਈ ਇਲੈਕਸ਼ਨ ਵਿੱਚ ਅਕਾਲੀ ਦਲ ਨੂੰ ਤਗੜਾ ਕਰ ਦਿਓ, ਅਕਾਲੀ ਦਲ ਨੂੰ ਜਿਤਾ ਦਿਓ। ਐਡਾ ਤੂਫਾਨ ਇੱਥੇ ਖੜਾ ਕਰਾਂਗੇ ਜਿਹੜਾ ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾ ਦਾਂਗੇ, ਤਾਂ ਬਚਾਂਗੇ ਆਪਾਂ।
ਵਿਧਾਨ ਸਭਾ ਹਲਕਾ ਤਰਨਤਾਰਨ ਦੇ ਪਿੰਡ ਰਾਮਰੋਣੀ ਦੇ ਵਿੱਚ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਕਾਲੀ ਵਰਕਰਾਂ ਨੂੰ ਉਤਸ਼ਾਹਤ ਕਰਨ ਵਾਸਤੇ ਆ ਰਹੇ ਨੇ ਤੇ ਬਹੁਤ ਵੱਡਾ ਜੋਸ਼ ਜਿਹੜਾ ਅਕਾਲੀ ਵਰਕਰਾਂ ਦੇ ਵਿੱਚ ਪਾਇਆ ਜਾ ਰਿਹਾ। ਛੋਟਾ ਹੀ ਨਗਰ ਆ, ਫਿਰ ਵੀ ਨਗਰ ਲਗਭਗ ਨੱਬੇ ਪਚਾਨਵੇਂ ਪਰਸੈਂਟ ਲੋਕ ਇੱਥੇ ਅੱਜ ਇਸ ਨਗਰ ਦੇ ਇਕੱਤਰ ਹੋਏ ਆ ਤੇ ਬਹੁਤ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਜੀ।
ਕੀ ਵਿਸ਼ਵਾਸ ਦਵਾਉਂਦੇ ਜਿਹੜੀ ਜਿਮਨੀ ਚੋਣ ਆ ਰਹੀ ਹੈ?
ਦੇਖੋ ਜੀ, ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਆ। ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਖੜਾ ਕੀਤਾ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਤੇ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਖੜੇ ਕਰਨੇ ਆ। ਪਰ ਸਾਨੂੰ ਜੋ ਲੱਗ ਰਿਹਾ, ਕੱਲ ਵੀ ਸਾਰਾ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਢੰਡ ਕਸੇਲਾ ਪਿੰਡਾਂ ਦੇ ਵਿੱਚ, ਮੀਆਂਪੁਰ ਦੇ ਵਿੱਚ ਤਾਂ ਬਹੁਤ ਵੱਡੇ ਇਕੱਠ ਹੋ ਰਹੇ ਸੀ ਪਿੰਡਾਂ ਦੇ ਵਿੱਚ, ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ, ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਆਜ਼ਾਦ ਕਰ ਰਹੇ ਨੇ।